ਜਾਹੀ ਨਮਸਕਾਰ ਸਸੀਗਾ ਦੋਸਤੋ ਮੈਟਵਡ ਆਪਣਾ ਸੰਜੀਵ ਬਾਬਾ ਇੱਕ ਵਾਰ ਫੇਰ ਤੁਹਾਡਾ ਸਾਰਾ ਸਵਾਦ ਕਰਦਾ ਹੈ ਦੋਸਤੋ ਤਿਹਾਰਾ ਦੇ ਦਿਨ ਆ ਚੁੱਕੇ ਨੇ ਕੁਛ ਹੀ ਸਮੇ ਬਾਅਦ ਦੀਵਾਲੀ ਦਾ ਤਿਹਾਰ ਬੜੀ ਹੀ ਹੁਮਟਨ ਨਾਲ ਮਨਾਇਆ ਜਾਏਗਾ ਇਸ ਦੇ ਸਬੰਧ ਵਿੱਚ ਟ੍ਰੈਫਿਕ ਟ੍ਰੈਫਿਕ ਜਿਹੜੇ ਗੁਰਦਾਸਪੁਰ ਵੱਲੋਂ ਵੀ ਬੜੇ ਇੰਤਜ਼ਾਮ ਕੀਤੇ ਨੇ ਆਪਾਂ ਗੁਰਦਾਸਪੁਰ ਦੇ ਟ੍ਰੈਫਿਕ ਇੰਚਾਰਜ ਸਤਨਾਮ ਜੀ ਜੀ ਕੋ ਵੀ ਪੁੱਛਾਂਗੇ ਕਿ ਉਹਨਾਂ ਨੇ ਜਿਹੜਾ ਤਿਹਾਰਾ ਦੇ ਬੱਦੇ ਜਰ ਕਿਹੜੇ-ਕਿਹੜੇ ਇੰਤਜ਼ਾਮ ਕੀਤੇ ਨੇ ਕਿਹੜੇ-ਕਿਹੜੇ ਪ੍ਰਬੰਧ ਕੀਤੇ ਨੇ ਇਹਨਾਂ ਨਾਲ ਗੱਲਬਾਤ ਕਰਾਂਗੇ ਜੀ ਸਰ ਸਸੀਗਾ ਸਰ ਸੱਚੀ ਗੱਲ ਸਰ ਕੋਜੀ ਦਿਨਾਂ ਬਾਅਦ ਆ ਰਹੀ ਦਿਵਾਲੀ ਦਾ ਜਿਹੜਾ ਤਿਹਾਰਾ ਬੜੀ ਹੀ ਉਤਮਤਾ ਨਾਲ ਮਨਾਇਆ ਜਾਏਗਾ ਤੇ ਇਹ ਬਾਜ਼ਾਰਾਂ ਵਿੱਚ ਜਿਹੜੀਆਂ ਰੌਣਕਾਂ ਸ਼ੁਰੂ ਹੋ ਚੁੱਕੀਆਂ ਨੇ ਟ੍ਰੈਫਿਕ ਵੀ ਇਹ ਕਾਫੀ ਹੋ ਚੁੱਕੀ ਹੈ ਇਹਦੇ ਲਈ ਤੁਸੀਂ ਕਿਹੜੇ ਕਿਹੜੇ ਇੰਤਜ਼ਾਮ ਕੀਤੇ ਨੇ ਟ੍ਰੈਫਿਕ ਨੂੰ ਸਹੀ ਕਰ ਲੈ ਉਸਤੇ ਅਸੀਂ ਮਾਨ ਜੋਗ ਐਸਐਸਪੀ ਸਾਹਿਬ ਸ੍ਰੀ ਦਿੱਤਿਆ ਜੀ ਦੇ ਹੁਕਮ ਅਨੁਸਾਰ ਜਿਹੜੇ ਨਾਕੇ ਨੇ ਸਾਡੇ ਰੋਜ਼ ਦੀ ਤਰ੍ਹਾਂ ਹੀ ਲੱਗਦੇ ਨੇ ਸਾਡੀ ਤਾਂ ਰੋਜ਼ ਹੀ ਦਿਵਾਲੀ ਰਹਿੰਦੀ ਹੈ ਅਸੀਂ ਇਸ ਕਰਕੇ ਉਹ ਜਿਹੜਾ ਕੋਈ ਟ੍ਰੈਫਿਕ ਦੀ ਵਾਇਲੇਸ਼ਨ ਕਰਦਾ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰੀਦਾ ਬਾਕੀ ਸਾਰੇ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਔਰ ਆਪਣੇ ਜ਼ਿਲ੍ਹੇ ਦੇ ਵਾਸੀਆਂ ਨੂੰ ਅਸੀਂ ਇਹੋ ਹੀ ਅਪੀਲ ਕਰਦੇ ਹਾਂ ਕਿ ਆਪਣੇ ਘਰਾਂ ਦੇ ਵਿੱਚ ਰਹਿ ਕੇ ਤੇ ਦੀਵਮਾਲਾ ਕਰੋ ਤੇ ਸੁੱਖੀ ਸੰਧੀ ਆਪਣਾ ਤਿਹਾਰ ਜਿਹੜਾ ਉਹ ਮਨਾਓ ਤੇ ਗ੍ਰੀਨ ਦੀਵਾਲੀ ਮਨਾਓ ਪਟਾਕੇ ਜਿਹੜੇ ਆ ਉਹ ਨਾ ਚਲਾਓ ਸੋ ਸ਼ਹਿਰ ਵਿੱਚ ਕਿੱਥੇ ਕਿੱਥੇ ਨਾਕੇ ਲੱਗੇ ਲਗਾਏ ਗਏ ਨੇ ਹਰੇਕ ਚੌਕ ਦੇ ਵਿੱਚ ਹੀ ਹਰੇਕ ਚੌਕ ਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਜਾ ਕੇ ਵੇਖ ਲਓ ਹਰੇਕ ਚੌਕ ਦੇ ਵਿੱਚ ਨਾਕੇ ਆ ਸਾਡੇ ਦੀਨਾਨਗਰ ਵਿੱਚ ਸਾਡੇ ਟ੍ਰੈਫਿਕ ਦੇ ਨਾਕੇ ਆ ਧਾਰੀਵਾਲ ਦੇ ਵਿੱਚ ਸਾਡੇ ਟ੍ਰੈਫਿਕ ਦਾ ਨਾਕਾ ਆ ਹਰੇਕ ਸ਼ਹਿਰ ਦੇ ਵਿੱਚ ਕਸਬੇ ਜਿਹੜਾ ਆਪਣਾ ਹੈਗਾ ਛੋਟੇ ਜਿਹੇ ਸ਼ਹਿਰ ਹੈਗੇ ਨੇ ਤੇ ਗੁਰਦਾਸਪੁਰ ਸ਼ਹਿਰ ਦੇ ਅੰਦਰ ਹਰੇਕ ਚੌਂਕ ਦੇ ਵਿੱਚ ਜਿਹੜੇ ਸਾਡੇ ਨਾਲ ਸਰ ਅਸੀਂ ਦੇਖਿਆ ਹੈ ਪਿਛੇ ਇਹ ਤੁਹਾਡੀ ਵੀਡੀਓ ਵੀ ਬੜੀ ਵਾਇਰਲ ਹੋਈ ਹੈਗੀ ਕਿ ਹਾਂ ਜੀ ਤੁਸੀਂ ਬੁਲਟ ਦੇ ਜਿਹੜੇ ਬੁਲਟ ਚਲਾ ਰਹੇ ਆ بڑے ਪਟਾਕੇ ਦਿੰਦੇ ਆ ਉਹਨਾਂ ਨੂੰ ਸੱਤੀ ਨਾਲ ਜਿਹੜਾ ਬੋਰਡ ਵੀ ਕੀਤਾ ਉਹਨਾਂ ਨੇ ਚਲਾਣ ਵੀ ਮੋਟੇ ਚਲਾਣ ਕੀਤੇ ਤਾਂ ਜੋ ਅੱਗੇ ਤੋਂ ਇਹ ਜਿਹੇ ਪਟਾਕੇ ਦੇ ਵਲੇ ਨਾ ਕੰਮ ਕਰਨ ਬੋਰਡ ਵਲੇ ਤੇ ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨਾਂ ਨੂੰ ਨੌਜਵਾਨਾਂ ਨੂੰ ਮੈਸੇਜ ਆਹੀ ਅਪੀਲ ਕਰੀਦਾ ਭਈ ਇਹ ਜਿਹੜਾ ਪਟਾਕਾ ਹੈ ਇਹ ਤੇ ਚੰਗੇ ਭਲੇ ਬੰਦੇ ਲੱਗੇ ਵੀ ਕਿਤੇ ਪਟਾਕੇ ਮਾਰ ਦੋ ਤੁਸੀਂ ਉਹਨੂੰ ਅਟੈਕ ਆ ਜੂਗਾ ਇਹ ਪਟਾਕੇ ਜਿਹੜੇ ਨਾ ਚਲਾਓ ਕਈ ਮਾਪਿਓ ਨੇ ਵੀ ਸਾਨੂੰ ਅਪੀਲਾਂ ਕੀਤੀਆਂ ਨੇ ਕਿ ਸਾਡੇ ਬੱਚੇ ਜਿਹੜੇ ਸਾਡੇ ਆਕੇ ਨਹੀਂ ਲੱਗਦੇ ਇਹਨਾਂ ਨੂੰ ਰੋਕ ਕੇ ਇਹਨਾਂ ਨੂੰ ਬੌਂਡ ਕਰੋ ਇਹਨਾਂ ਦਾ ਚਲਾਨ ਕਰੋ ਉਹ ਅਸੀਂ ਰੁਟੀਨ ਦੇ ਵਿੱਚ ਜਿਹੜਾ ਜਿਹੜਾ ਸਾਡੇ ਕਿਤੇ ਨਾਕੇ ਦਰਾਂ ਆ ਜਾਂਦਾ ਉਹਦਾ ਅਸੀਂ ਚਲਾਨ ਕਰੀਦਾ ਤੇ ਚਲਾਨ ਕਰਕੇ ਸਾਨੂੰ ਕੋਈ ਖੁਸ਼ੀ ਨਹੀਂ ਹੁੰਦੀ ਪਰ ਇਹ ਲੋਕ ਹਟਦੇ ਨਹੀਂਗੇ ਇਸ ਕਰਕੇ ਵੈਸੇ ਸਾਨੂੰ ਕਰਨੇ ਪੈਂਦੇ ਸਰ ਜਿਹੜੇ ਲੇਡੀਜ਼ ਵਾਸਤੇ ਉਹਨਾਂ ਵਾਸਤੇ ਕਿਹੜੇ ਕਿਹੜੇ ਲੇਡੀਜ਼ ਵਾਸਤੇ ਲੇਡੀ ਠੀਕ ਨੇ ਆਪਣੀਆਂ ਸਕੂਟਰੀਆਂ ਤੇ ਜਾਂਦੀਆਂ ਨੇ ਇਹ ਬਹੁਤ ਘੱਟ ਵਾਇਓਲੇਸ਼ਨ ਜਿਹੜੇ ਲੇਡੀ ਐ ਕਰਦੇ ਐ ਔਰ ਇਹਨਾਂ ਨੂੰ ਵੀ ਅਪੀਲ ਕਰਨੀ ਆ ਵੀ ਆਪਣਾ ਹੈਲਮਟ ਹੈਲਮਟ ਪਾ ਕੇ ਰੱਖੋ ਤੇ ਕਿਤੇ ਚਲੋ ਇਹਨਾਂ ਨੂੰ ਕਿਤੇ ਲੋਡ ਪਏ ਫਿਰ ਟ੍ਰਿਪਲਿੰਗ ਕਰਦੇ ਨਹੀਂ ਤੇ ਵੈਸੇ ਦੋ ਸਵਾਰੀਆਂ ਹੀ ਹੁੰਦੀ ਐ ਅ ਇਸਾ ਸਾਡੇ ਨਾਲ ਟ੍ਰੈਫਿਕ ਇੰਚਾਰਜ ਗੁਰਦਾਸ ਸਿੰਘ ਸਤਨਾਪ ਜੀ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕਿਹਾ ਕਿ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰੋ ਅਤੇ ਦੀਵਾਲੀ ਜਿਹੜੀ ਐ ਉਹ ਬੜੀ ਹੀ ਸ਼ਾਂਤ ਤਰੀਕੇ ਨਾਲ ਮਨਾਓ ਮਟਵੜ ਆਪਣਾ ਸੰਜੀਵ ਭਾਵਾ